ਦੇਖੋ ਵੀ ਮੇਰੀ ਗੱਲ ਸੁਣੋ ਤੁਸੀਂ ਸਾਰੇ। ਮੈਂ ਸਰਪੰਚ ਹੋਣ ਦੇ ਨਾਤੇ, ਪਿੰਡ ਦਾ ਮੋਤਬਰ ਹੋਣ ਦੇ ਨਾਤੇ ਅੱਜ ਸਾਰੇ ਮੈਂਬਰਾਂ ਦੀ ਮੀਟਿੰਗ ਬੁਲਾਈ ਸੀ। ਚਲੋ ਠੀਕ ਹੈ, ਕੁਝ ਆਪਣੀ ਲੇਡੀਜ਼ ਮੈਂਬਰ ਨੇ, ਉਹਨਾਂ ਨੂੰ ਕੰਮ ਹੁੰਦੇ ਨੇ, ਉਹ ਨਹੀਂ ਆਈਆਂ, ਤੇ ਇੱਕ ਦੋ ਬੰਦੇ ਜਿਹੜੇ ਹੁਣ ਆਪਣੇ ਖਿਲਾਫ ਨੇ ਉਹ ਨਹੀਂ ਆਏ, ਪਰ ਇੰਨਾ ਆਪਣਾ ਬਹੁਮਤ ਹੈਗਾ। ਆਪਾਂ ਇੱਕ ਚੀਜ਼ ਸਮਝੀਏ ਕਿ ਇਹ ਜਿਹੜਾ ਆਪਣਾ ਪਿੰਡ ਹੈ, ਇਹ ਪਿੰਡ ਨਹੀਂ, ਇਹ ਆਪਣੀ ਇੱਕ ਸਟੇਟ ਹੈ। ਠੀਕ ਹੈ, ਉਸ ਸਟੇਟ ਦਾ ਮੈਂ ਸਰਪੰਚ ਹੋਣ ਦੇ ਨਾਤੇ ਸੀਐਮ ਆ। ਤੁਸੀਂ ਮੈਂਬਰ ਨਹੀਂ ਸਮਝਣਾ ਆਪਣੇ ਆਪ ਨੂੰ, ਤੁਸੀਂ ਹੈਗੇ ਮੰਤਰੀ। ਠੀਕ ਹੈ, ਕੁਛ ਤੁਸੀਂ ਮੰਤਰੀ ਹੋ, ਜਿਹੜੇ ਦੂਜੇ ਨਹੀਂ ਆਉਂਦੇ ਆਪਣੇ ਉਲਟ ਚੱਲਦੇ ਨੇ, ਚੱਲ ਆਪਾਂ ਉਹਨਾਂ ਨੂੰ ਵਿਧਾਇਕ ਮੰਨ ਲੈਂਦੇ ਆ ਆਪਣੇ ਪਿੰਡ ਦੇ।
ਠੀਕ ਹੈ ਜੀ।
ਹੁਣ ਟਾਈਮ ਰਹਿ ਗਿਆ ਆਪਣੇ ਕੋਲੇ ਬਹੁਤ ਥੋੜਾ ਤੇ ਕੰਮ ਆਪਾਂ ਨੇ ਕਰਨੇ ਨੇ ਬਹੁਤ ਜ਼ਿਆਦਾ, ਇਸੇ ਲਈ ਮੀਟਿੰਗ ਬੁਲਾਈ।
ਠੀਕ ਹੈ ਜੀ।
ਬਹੁਤ ਕੰਮ ਕਰਨੇ ਪੈਣਗੇ ਆਪਾਂ ਨੂੰ। ਹੁਣ ਗਲੀਆਂ ਨਾਲੀਆਂ ਵਾਲਾ ਟਾਈਮ ਤੱਕ ਗਿਆ, ਆਪਾਂ ਨੇ ਕੰਮ ਤਾਂ ਜਿਹੋ ਜਿਹੇ ਕਰਨੇ ਨੇ ਕਰਨੇ ਨੇ, ਪਰ ਪ੍ਰੋਪੋਗੰਡਾ ਆਪਾਂ ਨੇ ਜ਼ਿਆਦਾ ਕਰਨਾ।
ਠੀਕ ਹੈ ਜੀ।
ਸਮਝਦੇ ਹੋ ਪ੍ਰੋਪੋਗੰਡਾ ਕੀ ਹੁੰਦਾ?
ਹਾਂਜੀ।
ਵੀ ਲੋਕਾਂ ਨੂੰ ਲੱਗੇ, ਆਪਾਂ ਨੇ ਲੋਕਾਂ ਦੇ ਮਨਾਂ 'ਚ ਇਹ ਗੱਲ ਬਾੜਨੀ ਹੈ, ਉਹਨਾਂ ਨੂੰ ਲੱਗੇ ਵੀ ਜੇ ਅਸੀਂ ਇਸ ਪਿੰਡ ਰੂਪੀ ਜਿਹੜੀ ਸਟੇਟ ਹੈ, ਜੇ ਅਸੀਂ ਇੱਥੇ ਨਾ ਹੁੰਦੇ ਤਾਂ ਤੁਸੀਂ ਅੱਜ ਨੂੰ ਜੰਗਲਾਂ 'ਚ ਹੀ ਫਿਰਦੇ ਹੋਣਾ ਸੀ, ਕੇਲਿਆਂ ਦੇ ਪੱਤੇ ਲਪੇਟ ਲਪੇਟ ਕੇ ਤੁਸੀਂ ਗਲੀਆਂ 'ਚ ਤੁਰਨਾ ਸੀ। ਵੱਧ ਤੋਂ ਵੱਧ ਤੁਸੀਂ ਕਿੰਨੀ ਕੁ ਤਰੱਕੀ ਕਰ ਲੈਂਦੇ, ਤੇਤੀ ਪੰਦਰਾਂ ਮੋਬਾਈਲ ਤੱਕ ਤੁਸੀਂ ਪਹੁੰਚ ਜਾਂਦੇ, ਖੱਚਰ ਰੇੜੇ ਤੋਂ ਤੁਸੀਂ ਆਇਸ਼ਰ ਟਰੈਕਟਰ ਤੱਕ ਆ ਜਾਂਦੇ। ਇੰਨੀ ਕੁ ਤੁਹਾਡੀ ਤਰੱਕੀ ਚਲੋ ਅਸੀਂ ਮੰਨ ਲੈਂਦੇ ਆ ਵੀ ਤੁਸੀਂ ਜੰਗਲਾਂ 'ਚ ਰਹਿ ਕੇ ਵੀ, ਆਪਾਂ ਇਹ ਗੱਲ ਲੋਕਾਂ ਨੂੰ ਉਹ ਕਰਨੀ।
ਠੀਕ।
ਤੇ ਹੁਣ ਜਿੱਥੇ ਆਪਣਾ ਚਾਹੇ ਦਸ ਰੁਪਏ ਵੀ ਲੱਗੇ ਨੇ ਕਿਤੇ, ਆਪਾਂ ਨੇ ਹੁਣ ਨੀਂਹ ਪੱਥਰ ਰੱਖਣੇ ਨੇ ਵੱਧ ਤੋਂ ਵੱਧ। ਤੇ ਆਪਣੇ ਪਿੰਡ 'ਚ ਘਰ ਕਿੰਨੇ ਨੇ?
ਬਾਰਾਂ ਕੁ ਸੌ ਘਰ ਹੈਗਾ ਸੀਐਮ ਸਾਹਿਬ ਜੀ।
ਹਾਂ, ਇਹ ਸਮਝ ਗਿਆ ਮੇਰੀ ਗੱਲ ਨੂੰ ਵੀ ਜੇ ਪਿੰਡ ਨੂੰ ਆਪਾਂ ਸਟੇਟ ਮੰਨਦੇ ਆ ਤਾਂ ਫਿਰ ਸਰਪੰਚ ਨਹੀਂ, ਮੈਂ ਸੀਐਮ ਹੀ ਹੋਇਆ ਨਾ।
ਹਾਂ ਜੀ।
ਤੁਸੀਂ ਫੋਲੋ ਕਰ ਲਿਆ, ਤੂੰ ਵੀ ਮੰਤਰੀ ਆ ਪੱਕਾ, ਕੋਈ ਚੱਕਰ ਨਹੀਂ।
ਫਿਰ ਸੀਐਮ ਸਾਹਿਬ ਇੱਕ ਗੱਲ ਹੋਰ ਹੈ ਜੀ, ਜਿਸ ਹਿਸਾਬ ਨਾਲ ਪਿੰਡ ਆਪਣਾ ਸਟੇਟ ਹੋਇਆ, ਲਾਣੇ ਦਾ ਫਿਰ ਤਹਿਸੀਲਾਂ ਹੋਈਆਂ ਜੀ।
ਹਾਂ ਹਾਂ, ਲਾਣੇ ਤਹਿਸੀਲਾਂ ਹੋਈਆਂ, ਤੂੰ ਉਹ ਛੱਡ, ਜੇ ਪਿੰਡ ਸਟੇਟ ਹੈ ਤੇ ਜਿਹੜੇ ਮਹੱਲੇ ਨੇ ਉਹ ਜ਼ਿਲ੍ਹਾ ਹੋਏ,
ਹਾਂਜੀ। ਹਾਂਜੀ।
ਹਾਂ ਜੀ ਹਾਂ,
ਤੇ ਮਹੱਲੇ ਤੋਂ ਬਾਅਦ ਲਾਣੇ ਆ ਗਏ।
ਹਾਂ ਜੀ।
ਤੂੰ ਬਹੁਤ ਸੋਹਣੀ ਗੱਲ ਕੀਤੀ ਹੈ, ਲਾਣੇ ਤਹਿਸੀਲਾਂ ਹੋ ਗਈਆਂ ਤੇ ਜਿਹੜੇ ਲਾਣਿਆਂ ਦੇ ਵਿੱਚ ਘਰ ਨੇ
ਸਹੀ ਗੱਲ ਹੈ ਜੀ।
ਹਾਂਜੀ।
ਉਹ ਪਿੰਡ ਹੋ ਗਏ।
ਉਹ ਪਿੰਡ।
ਪਿੰਡ ਹੋ ਗਏ ਜੀ।
ਮੈਂ ਕਹਿੰਦਾ ਤੁਸੀਂ ਤਾਂ ਮੇਰੀ ਗੱਲ ਫੋਲੋ ਕਰ ਗਏ ਵੀ ਆਪਾਂ ਕਰਨਾ ਕੀ ਹੈ, ਚਾਹੁੰਦੇ ਕੀ ਆ।
ਠੀਕ ਹੈ।
ਆਪਾਂ ਨੇ ਹੁਣ ਜੇ ਬਾਰਾਂ ਸੌ ਘਰ ਹੈ, ਘੱਟੋ ਘੱਟ ਬਾਰਾਂ ਸੌ ਨੀਂਹ ਪੱਥਰ ਰੱਖਣੇ ਆਪਾਂ ਨੇ ਅਗਲੇ ਮਹੀਨੇ।
ਠੀਕ ਹੈ ਜੀ।
ਕਿਤੇ ਵੀ ਆਪਾਂ ਨੇ ਦਸ ਰੁਪਏ ਲਾਏ ਨੇ ਨਾ ਲਾਏ,
ਠੀਕ ਹੈ ਜੀ।
ਆਪਾਂ ਨੇ ਕੰਮ ਜਿਹੜੇ ਬਹੁਤ ਕਰਨੇ ਪਏ ਨੇ ਆਪਣੇ ਕੰਮ।
ਉਹ ਤਾਂ ਹੈ ਜੀ ਸੀਐਮ ਸਾਹਿਬ, ਮੈਂ ਤਾਂ ਜੇ ਆਪਦਾ ਘਰ ਨਹੀਂ ਪਾਇਆ ਜੀ।
ਉਹ ਮੈਨੂੰ ਪਤਾ ਹੈ, ਉਹੀ ਮੈਂ ਕਹਿ ਰਿਹਾ ਵੀ ਟਾਈਮ ਥੋੜਾ ਹੈ, ਜਿੰਨਾ ਵੱਧ ਤੋਂ ਵੱਧ ਆਪਾਂ ਆਪਣਾ ਕੰਮ ਕਰ ਸਕਦੇ ਆ ਕਰਨਾ। ਤੇਰਾ ਘਰ ਪੱਕਾ, ਅਗਲੇ ਮਹੀਨੇ ਤੇਰਾ ਘਰ ਪੱਕਾ, ਤੇਰਾ ਵੀ ਘਰ ਪੱਕਾ, ਤੈਨੂੰ ਪਲਾਟ ਵੀ ਤੈਨੂੰ ਲੈ ਕੇ ਦੇ ਦੂੰਗਾ, ਨਾਲ ਵਾਲਾ ਮੇਜਰ ਵਾਲਾ ਪਲਾਟ ਤੇਰਾ ਹੈ, ਕੱਲ ਨੂੰ ਕਬਜ਼ਾ ਕਰ ਲੈ ਉਹ, ਠੀਕ ਹੈ।
ਵਾਹ, ਬਸ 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 ਸੀਐਮ ਸਾਹਿਬ,
ਸ਼ਾਮ ਲਾਟ ਦਾ ਪੌਣਾ ਕਿੱਲਾ ਤੇਰਾ ਹੈ।
ਬਸ ਠੀਕ ਹੈ ਜੀ।
ਬਸ ਪਹਿਲਾਂ ਸੀਐਮ ਸਾਹਿਬ ਆਪਾਂ ਇਹ ਆਪਣੇ ਹੀ ਕੰਮ ਕਰਨੇ ਜੀ, ਆ ਘਰ ਘੁਰ ਪਲਾਟ ਹਨਾ, ਕਿਉਂਕਿ ਇਹ ਨਿਬੇੜਾਂਗੇ ਕੰਮ ਤਾਂ ਹੀ ਆਪਾਂ ਮੂਹਰੇ ਆਵਾਂਗੇ ਸੀਐਮ ਸਾਹਿਬ ਜੀ।
ਹਾਂ ਬਿਲਕੁਲ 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 ਬਿਲਕੁਲ।
ਹਾਂ ਜੀ ਹਾਂ।
ਤੇ ਹੁਣ ਆਪਾਂ ਨੇ ਰੱਖਣੇ ਨੇ ਵੱਧ ਤੋਂ ਵੱਧ ਨੀਂਹ ਪੱਥਰ।
ਠੀਕ ਹੈ ਜੀ।
ਹਾਂ, ਤੇ ਨੀਂਹ ਪੱਥਰਾਂ ਤੇ ਮੈਂ ਤੁਹਾਨੂੰ ਲਿਸਟ ਦੇ ਦਿੰਨਾ ਵੀ ਆਪਾਂ ਨਾਮ ਕਿਹਦੇ ਲਿਖਣੇ।
ਆ ਜਿਹੜੇ ਸੀਐਮ ਸਾਹਿਬ ਆ ਕਰ ਕਮਲ ਵਾਲੇ ਨਾਂ ਜੀ।
ਹਾਂ,
ਨਾ ਤਾਂ ਉਹਨਾਂ ਦੇ ਜਾਣਗੇ ਜੀ, ਤੁਸੀਂ ਆਪੇ ਤਾਂ ਕਿਹਾ ਸੀ।
ਕਿਹਨਾਂ ਦੇ?
ਹਾਂ ਜੀ ਹਾਂ।
ਉਹ ਘਰ ਕੰਮ ਵਾਲਾ ਜਿਹਨਾਂ ਨੇ ਬਣਾਇਆ ਜੀ।
ਉਹ ਮਿਸਤਰੀਆਂ ਦੇ, ਮਜ਼ਦੂਰਾਂ ਦੇ।
ਹਾਂ ਜੀ ਹਾਂ, ਉਹਨਾਂ ਦਾ ਜ਼ਰੂਰੀ ਹੈ
ਹੋਰ ਜੀ।
ਉਹ ਮੈਨੂੰ ਪਤਾ ਹੈ, ਤੁਹਾਡੀ ਗੱਲ ਵੀ ਫੋਲੋ ਕਰ ਗਿਆ।
ਜੀ।
ਉਹਨਾਂ ਦੇ ਕਰ ਕਮਲ ਵੀ ਮਿਸਤਰੀਆਂ ਮਜ਼ਦੂਰਾਂ ਦੇ ਸਤਿਕਾਰਯੋਗ ਨੇ, ਮੰਨਦਾ ਮੈਂ, ਬਹੁਤ ਸਤਿਕਾਰਯੋਗ ਉਹਨਾਂ ਦੇ ਕਰ ਕਮਲ ਨੇ, ਪਰ ਉਹਨਾਂ ਦੇ ਕਰ ਕਮਲ ਤਾਂ ਉੱਥੋਂ ਤੱਕ ਹੀ ਸੀਮਿਤ ਹੋ ਗਏ ਨਾ ਵੀ ਉਹਨਾਂ ਨੇ ਬਾਥਰੂਮ ਬਣਾਤਾ, ਉਹਨਾਂ ਦੇ ਕਰ ਕਮਲ ਖਤਮ।
ਹਾਂਜੀ।
ਪਰ ਜਿਹੜੇ ਆਪਣੇ ਆਹਾ ਕਰ ਕਮਲ ਨੇ, ਇਹਨਾਂ ਨਾਲ ਤਾਂ ਆਪਾਂ ਆਪਣੇ ਪੂਰਾ ਪਿੰਡ ਰੂਪੀ ਸਟੇਟ ਬਣਾਤੀ,
ਉਹ ਤਾਂ ਹੈ ਜੀ।
ਹਾਂ ਜੀ, ਇਹ ਗੱਲ
ਆਪਾਂ ਸਰਕਾਰ ਬਣਾਤੀ, ਤਾਂ
ਉਹ ਤਾਂ ਹੈ ਜੀ।
ਤਾਂ ਹੈ ਸੀਐਮ ਸਾਹਿਬ ਜੀ।
ਫਿਰ ਕਰ ਕਮਲ ਕਿਹਦੇ ਵੱਡੇ ਹੋਏ?
ਸੀਐਮ ਸਾਹਿਬ ਤੁਹਾਡੇ ਜੀ।
ਮੇਰੇ ਵੀ ਹੋਏ, ਤੁਹਾਡੇ ਵੀ ਹੋਏ।
ਹਾਂ ਜੀ।
ਹਾਂ ਜੀ ਹਾਂ, ਮਸਤੂ
ਆਪਾਂ ਨੇ ਆਪਣਾ ਕੱਲਾ ਆਪਣੇ ਆਪ ਨੂੰ ਨਹੀਂ, ਛੋਟੇ ਵਰਕਰ ਤੋਂ ਲੈ ਕੇ ਵੱਡਾ ਤੱਕ ਆਪਾਂ ਨੇ ਖੁਸ਼ ਕਰਨੇ।
ਸਹੀ
ਠੀਕ ਹੈ ਜੀ।
ਆਪਾਂ ਇਸ ਪਿੰਡ ਤੱਕ ਸੀਮਿਤ ਨਹੀਂ ਰਹਿਣਾ, ਆਪਾਂ ਨੇ ਸਾਰੇ ਪਿੰਡਾਂ ਤੇ ਕਬਜ਼ੇ,
ਗੱਲ ਸੀਐਮ ਸਾਹਿਬ।
ਠੀਕ ਹੈ ਜੀ।
ਯਾਨੀ ਕਿ ਸਰਕਾਰ ਆਪਣੀ ਆਉਣ ਵਾਲੇ ਟਾਈਮ 'ਚ ਬਣਾਉਣੀ ਹੈ,
ਮੈਂ ਕਹਿੰਦਾ
ਹਾਂਜੀ।
ਠੀਕ ਹੈ। ਤੇ ਆਪਾਂ ਨੇ ਆਪਣਾ ਜਿਵੇਂ ਹੁਣ ਪੂਰੀ ਬਿਲਡਿੰਗ ਹੈ ਬਾਥਰੂਮ ਦੀ, ਉਹ ਤੇ ਆਪਾਂ ਨੇ ਆਪਣਾ ਜਿਹੜਾ ਉਹ ਤਾਂ ਦੇਖ ਮੇਰਾ ਹੱਕ ਬਣਦਾ, ਉੱਥੇ ਉੱਥੇ ਨੀਂਹ ਪੱਥਰ ਮੇਰਾ।
ਹਾਂਜੀ ਹਾਂਜੀ। ਹਾਂ, ਉਹ ਤਾਂ ਤੁਹਾਡਾ ਹੱਕ ਬਣਦਾ ਜੀ। ਹਾਂਜੀ।
ਇੱਕ ਆਪਾਂ ਹੋਰ ਕੰਮ ਕਰਨਾ, ਹੁਣ ਇੱਕ ਬਾਥਰੂਮ ਦੀ ਰਿਪੇਅਰ ਹੋਈ ਹੈ ਸਰਕਾਰੀ ਸਕੂਲ ਦੇ ਵਿੱਚ ਮੰਨ ਲਓ, ਉੱਥੇ ਆਪਾਂ ਘੱਟੋ ਘੱਟ ਪੰਦਰਾਂ ਨੀਂਹ ਪੱਥਰ ਰੱਖਣੇ ਨੇ
ਹਾਂਜੀ। ਹਾਂਜੀ। ਪੰਦਰਾਂ ਨਹੀਂ ਪੱਥਰੋਂ ਕਿਹਦੇ ਕਿਹਦੇ ਰੱਖਾਂਗੇ ਜੀ ਆਪਾਂ?
ਬਾਥਰੂਮ ਦੇ, ਕਿਉਂਕਿ ਆਪਾਂ ਬੰਦੇ ਖੁਸ਼ ਕਰਨੇ ਨੇ, ਹੋਰ ਤਾਂ ਆਪਾਂ ਕੁਝ ਦੇ ਨਹੀਂ ਸਕਦੇ।
ਉਹ ਤਾਂ ਹੈ ਜੀ। ਹਾਂਜੀ।
ਘੱਟੋ ਘੱਟ ਆਪਾਂ ਇੰਨਾ ਮਾਣ ਤਾਨ ਤਾਂ ਦੇ ਦਈਏ ਵੀ ਆਪਾਂ ਉਹਨਾਂ ਕੋਲ ਉਦਘਾਟਨ ਕਰਵਾ ਲਈਏ।
ਸਹੀ
ਠੀਕ ਹੈ ਜੀ।
ਪੰਦਰਾਂ ਨੀਂਹ ਪੱਥਰ ਦੇਖੋ, ਜਿਹੜੀ ਮੇਨ ਬਿਲਡਿੰਗ ਹੈ ਰਿਪੇਅਰ ਹੋਈ ਹੈ, ਉਹ ਤਾਂ ਦੇਖੋ ਮੇਰਾ ਮੇਰਾ ਹੱਕ ਬਣ ਮੇਰਾ ਹੋ ਗਿਆ।
ਹਾਂ ਜੀ, ਉਹ ਤਾਂ ਤੁਹਾਡਾ ਜੀ। ਹਾਂਜੀ।
ਤੁਸੀਂ ਜਿਵੇਂ ਮੰਤਰੀ ਹੋਗੇ, ਤੁਸੀਂ ਜਿਵੇਂ ਉੱਥੇ ਦੋ ਬਾਥਰੂਮਾਂ ਦੀ ਰਿਪੇਅਰ ਹੋਈ ਹੈ, ਦੋਨਾਂ ਦੀਆਂ ਜਿਹੜੀਆਂ ਫਲੱਸ਼ ਵਾਲੀਆਂ ਟੈਂਕੀਆਂ ਨੇ, ਦੋਨਾਂ ਦੇ ਉਦਘਾਟਨ ਤੁਸੀਂ ਕਰਨੇ, ਇੱਕ ਦਾ ਤੂੰ, ਇੱਕ ਦਾ ਤੂੰ।
ਹਾਂਜੀ। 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 ਠੀਕ ਹੈ ਜੀ।
ਬਣ ਗਈ ਗੱਲ ਨਾ?
ਹਾਂ ਬਣ।
ਬਸ ਜੀ ਬਸ।
ਇੱਕ ਕੰਮ ਕਰਿਓ, ਉਹਨਾਂ ਨੂੰ ਲੱਗੇ ਵੀ ਤੁਸੀਂ ਦਿਲੋਂ ਉਦਘਾਟਨ ਕਰਨਾ ਹੈ, ਘਰੋਂ ਫਰੈਸ਼ ਹੋ ਕੇ ਨਹੀਂ ਜਾਣਾ।
ਹਾਂਜੀ। ਠੀਕ ਹੈ ਜੀ। ਅੱਛਾ ਜੀ।
ਹਾਂ, ਫਰੈਸ਼ ਉੱਥੇ ਜਾ ਕੇ ਹੁਣ ਉਦਘਾਟਨ ਕਰਨਾ।
ਠੀਕ ਹੈ ਜੀ।
ਜਿਹੜੇ ਆਪਣੇ ਛੋਟੇ ਲੈਵਲ ਦੇ ਆ ਵਿੱਚ ਹੋਰ ਜਿਹੜੇ ਵਿਧਾਇਕ ਆਪਣੇ ਚਾਹੇ ਉਲਟ ਨੇ, ਖੁਸ਼ ਆਪਾਂ ਇਹਨਾਂ ਨੂੰ ਵੀ ਕਰਾਂਗੇ।
ਹਾਂਜੀ ਹਾਂਜੀ।
ਇਹਨਾਂ ਦੇ ਕੋਲੋਂ ਜਿਹੜੀ ਉਹ ਪਾਈਪ ਹੁੰਦੀ ਹੈ, ਜਿਹੜੀ ਯੂਰੇਨਲ ਪਾਈਪ ਜਿਹੜੀ ਲੱਗੀ ਹੁੰਦੀ ਹੈ, ਉਹਨਾਂ ਦੇ ਉਦਘਾਟਨ ਕਰਾ ਦਾਂਗੇ।
ਹਾਂਜੀ।
ਬਾਰਾਂ ਤੇਰਾਂ ਲੱਗੀਆਂ ਨੇ, ਸਾਰਿਆਂ ਨੂੰ ਖੁਸ਼ ਕਰ ਦਾਂਗੇ।
ਠੀਕ ਹੈ।
ਬਸ ਜੀ,
ਕੱਲੀ ਕੱਲੀ ਪਾਈਪ ਦਾ ਉਦਘਾਟਨ ਉਹਨਾਂ ਨੂੰ ਕਹਾਂਗੇ, ਭਾਈ ਆਪਦਾ ਇੱਕ ਨੰਬਰ ਕਰੋ ਤੇ ਉਦਘਾਟਨ ਕਰੋ। ਚਲੋ ਜੀ, ਖੁਸ਼ ਸਾਰੇ।
ਆ ਠੀਕ ਹੈ ਜੀ।
ਸਹੀ ਗੱਲ ਆ।
ਜਿਹੜੇ ਆਪਣੇ ਛੋਟੇ ਵਲੰਟੀਅਰ ਨੇ, ਜਿਹੜੇ ਲਾਈਟਾਂ ਵਾਂਗੂ ਜਗਦੇ ਨੇ ਜੁਗਨੂ ਸਾਡੇ, ਜਿਹੜੇ ਸਾਡੇ ਵਿੱਚ ਆ ਕੇ ਬਚਦੇ ਨੇ, ਉਹਨਾਂ ਨੂੰ ਵੀ ਖੁਸ਼ ਕਰਨਾ।
ਹਾਂਜੀ। ਹਾਂ। ਹਾਂ ਜੀ। ਠੀਕ ਹੈ ਜੀ।
ਦੇਖੋ ਹਨਾ, ਖੁਸ਼ ਆਪਣਾ ਫਰਜ਼ ਬਣਦਾ। ਬਾਥਰੂਮਾਂ ਦੀਆਂ ਪਹਿਲਾਂ ਟੂਟੀਆਂ ਲੀਕ ਸੀ, ਟੂਟੀਆਂ ਹੁਣ ਮੈਂ ਪਲੰਬਰ ਭੇਜਿਆ ਸੀ, ਠੀਕ ਕਰਵਾਤੀਆਂ ਸੀ।
ਹਾਂਜੀ।
ਉਹ ਟੂਟੀਆਂ ਦਾ ਉਦਘਾਟਨ ਸਾਡੇ ਜਿਹੜੇ ਜੁਗਨੂ ਨੇ ਉਹਨਾਂ ਤੋਂ ਕਰਵਾ ਲਓ ਨਾ।
ਠੀਕ ਹੈ ਜੀ।
ਕੱਲੇ ਕੱਲੇ ਦਾ ਨੀਂਹ ਪੱਥਰ ਹੋਵੇ, ਟੂਟੀ ਦਾ ਨੀਂਹ ਪੱਥਰ ਰਿਪੇਅਰ ਦਾ, ਠੀਕ ਹੈ। ਬਾਸ ਬੇਸਿਨ ਦੇ ਥੱਲੇ ਇੱਕ ਪਾਈਪ ਲੱਗੀ ਹੁੰਦੀ ਹੈ ਦੋ ਦੋ ਕੁ ਫੁੱਟ ਦੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਉਹਦਾ ਉਦਘਾਟਨ ਮੈਂ ਚਾਹੁੰਦਾ ਕਿ ਉਹ ਹੋਰ ਬੰਦਾ ਆਪਣਾ ਕਿਹੜਾ ਅਹੁਦੇਦਾਰ ਹੈ,
ਕਰਵਾ ਦਾਂਗੇ ਨਿਸ਼ਾਨ ਸਿੰਘ ਜੀ।
ਨਿਸ਼ਾਨ ਸਿੰਘ ਹੈਗੇ ਨੇ, ਉਹ ਉਹਨਾਂ ਉਹਨਾਂ ਤੋਂ ਕਰਵਾ ਦਿਓ, ਉਹਨਾਂ ਤੋਂ ਕਰਵਾ ਦਿਓ, ਕੋਈ ਕੋਈ ਚੱਕਰ ਨਹੀਂ, ਠੀਕ ਹੈ।
ਹੋਰ ਇਹਦੀ ਕਰਵਾ ਦਾਂਗੇ। ਠੀਕ ਹੈ ਜੀ।
ਤੇ ਜਿਹੜੇ ਬਾਥਰੂਮਾਂ ਨੂੰ ਜਿੰਦੇ ਲੱਗੇ ਨੇ ਦੋਨਾਂ ਨੂੰ, ਜਿੰਦਿਆਂ ਦਾ ਉਦਘਾਟਨ ਮੈਂ ਚਾਹੁੰਦਾ ਕਿ ਮੇਰੀ ਧਰਮ ਪਤਨੀ ਆਉਣ ਵਾਲੇ ਟਾਈਮਾਂ 'ਚ ਆਪਾਂ ਨੇ ਉਹਨੂੰ ਖੜਾ ਕਰਨਾ ਹੈ ਨਾ, ਤੇ ਜਿੰਦਿਆਂ ਦਾ ਉਦਘਾਟਨ ਮੈਂ ਚਾਹੁੰਦਾ ਵੀ ਉਹ ਕਰਕੇ ਆਉਣ, ਉਹ ਕਰ ਦੇਣਗੇ, ਤੁਸੀਂ ਨਾਲ ਭੱਗ ਜਿਓ, ਫੋਟੋ ਚਾਹ ਜਿਓ ਤੁਸੀਂ, ਕੋਈ ਚੱਕਰ ਨਹੀਂ।
ਹਾਂਜੀ। ਠੀਕ ਹੈ ਜੀ। ਉਹ ਭਾਬੀ ਜੀ ਕਰ ਦੇਣਗੇ ਜੀ। ਠੀਕ ਠੀਕ ਹੈ ਜੀ।